ਵੈਸੇ ਤਾਂ ਇਹੋ ਜਿਹਾ ਜਿਹੜਾ ਅੱਤਵਾਦੀ ਜਿਹਨੇ ਭਗਵਾਨ ਰਾਮ ਜੀ ਦੇ ਮੰਦਿਰ ਨੂੰ ਉਡਾਉਣ ਦੀ ਗੱਲ ਕੀਤੀ ਹੈ, ਕੋਈ ਵੀ ਹਿੰਦੂ ਯੋਧਾ ਅਗਰ ਇਸ ਨੂੰ ਉਡਾਏਗਾ ਤਾਂ ਮੈਂ ਹੀ ਨਹੀਂ, ਸ਼ਿਵ ਸੈਨਾ ਹਿੰਦੁਸਤਾਨ ਨਹੀਂ, ਪੂਰਾ ਹਿੰਦੂ ਸਮਾਜ ਜਿਹੜਾ ਕਿ ਇੱਕ ਸੌ ਵੀਹ ਕਰੋੜ ਤੋਂ ਉੱਪਰ ਹੈ।
ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਅਸੀਂ ਦੇਖ ਰਹੇ ਹਾਂ ਕਿ ਕੁਝ ਦਿਨਾਂ ਤੋਂ ਗੁਰਬੰਤ ਸਿੰਘ ਪੰਨੂ, ਜਿਹੜੇ ਸਿੱਖ ਫॉਰ ਜਸਟਿਸ ਦੇ ਲੀਡਰ ਨੇ, ਉਹ ਕੁਛ ਨਾ ਕੁਛ ਬਿਆਨ ਦਿੰਦੇ ਰਹਿੰਦੇ ਆ, ਜਿਵੇਂ ਕਿ ਕਦੇ ਜਹਾਜ਼ ਉਡਾਉਣ ਦੀ ਧਮਕੀ ਦੇਤੀ, ਕਦੇ ਕਿਸੇ ਮੁੱਖ ਮੰਤਰੀ ਨੂੰ ਧਮਕੀ ਦੇਤੀ। ਪਰੰਤੂ ਕੱਲ੍ਹ ਪਰਸੋਂ ਜਿਹੜੀ ਧਮਕੀ ਉਹਨਾਂ ਨੇ ਦਿੱਤੀ ਹੈ, ਉਹ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਬਿਲਕੁਲ ਸੱਟ ਮਾਰਨ ਵਾਲੀ ਹੈ। ਹਿੰਦੂ ਸਮਾਜ ਜਿਸ ਨੂੰ ਆਪਣੀ ਆਸਥਾ ਦਾ ਕੇਂਦਰ ਮੰਨਦਾ ਹੈ, ਸ਼੍ਰੀ ਰਾਮ ਜਨਮ ਭੂਮੀ, ਭਗਵਾਨ ਰਾਮ ਜੀ ਦਾ ਜਿੱਥੇ ਭਵਯ ਮੰਦਰ ਬਣਿਆ, ਉਹ ਕੈਨੇਡਾ ਔਰ ਅਮਰੀਕਾ ਦੀ ਧਰਤੀ ਤੇ ਬੈਠ ਕੇ ਜਿਵੇਂ ਇੱਕ ਡਰਪੋਕ ਕੁੱਤਾ ਬੈਠਾ ਹੁੰਦਾ ਹੈ, ਉੱਥੋਂ ਭੌਂਕਣ ਦੀ ਰਵਾਇਤ ਦੇ ਵਿੱਚ ਉਹ ਬੋਲ ਰਿਹਾ ਹੈ ਕਿ ਬਹੁਤ ਜਲਦੀ ਸ਼੍ਰੀ ਰਾਮ ਜੀ ਦਾ ਮੰਦਿਰ ਜਿਹੜਾ ਅਯੋਧਿਆ ਦੇ ਵਿੱਚ ਹੈ, ਉਸ ਨੂੰ ਉਡਾ ਦਿੱਤਾ ਜਾਏਗਾ। ਅੱਜ ਅਸੀਂ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲਿਆ ਹੈ ਕਿ ਹਿੰਦੂ ਸਮਾਜ ਦੇ ਧਾਰਮਿਕ ਭਾਵਨਾਵਾਂ ਦੀ ਆਸਥਾ ਦੀ ਸਿਖਰਲੀ ਮੰਜ਼ਿਲ ਨੂੰ ਛੂਹਣ ਦੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਸ਼ਿਵ ਸੈਨਾ ਹਿੰਦੁਸਤਾਨ ਅੱਜ ਸਾਰੇ ਹਿੰਦੂ ਸਮਾਜ ਦੇ ਜਿੰਨੇ ਵੀ ਕੋਈ ਬਾਹੂਬਲੀ ਹੈ, ਕੋਈ ਬੜੇ ਲੀਡਰ ਸਾਹਿਬਾਨ ਹੈ, ਜਿਹੜੇ ਵੀ ਕੋਈ ਲੋਕ ਹੈ, ਉਹਨਾਂ ਨੂੰ ਅਸੀਂ ਆਹਵਾਨ ਕਰਦੇ ਹਾਂ ਕਿ ਜਿਹੜਾ ਵੀ ਗੁਰਬੰਤ ਸਿੰਘ ਪੰਨੂ ਨੂੰ ਉਡਾਏਗਾ, ਉਹਨੂੰ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਅਸੀਂ ਸਮਾਜ ਵੱਲੋਂ ਦਾਂਗੇ। ਵੈਸੇ ਤਾਂ ਇਹੋ ਜਿਹਾ ਜਿਹੜਾ ਅੱਤਵਾਦੀ ਜਿਹਨੇ ਭਗਵਾਨ ਰਾਮ ਜੀ ਦੇ ਮੰਦਿਰ ਨੂੰ ਉਡਾਉਣ ਦੀ ਗੱਲ ਕੀਤੀ ਹੈ, ਕੋਈ ਵੀ ਹਿੰਦੂ ਯੋਧਾ ਅਗਰ ਇਸ ਨੂੰ ਉਡਾਏਗਾ ਤਾਂ ਮੈਂ ਹੀ ਨਹੀਂ, ਸ਼ਿਵ ਸੈਨਾ ਹਿੰਦੁਸਤਾਨ ਨਹੀਂ, ਪੂਰਾ ਹਿੰਦੂ ਸਮਾਜ ਜਿਹੜਾ ਕਿ ਇੱਕ ਸੌ ਵੀਹ ਕਰੋੜ ਤੋਂ ਉੱਪਰ ਹੈ, ਉਹਨੂੰ ਪੂਰੀ ਤਾਕਤ ਨਾਲ ਤੋਲ ਦੇਗਾ, ਕਿਉਂਕਿ ਗੁਰਬੰਤ ਸਿੰਘ ਪੰਨੂ ਦੀ ਬਾਕੀ ਸਟੇਟਮੈਂਟਾਂ ਦਾ ਕੋਈ ਮਹੱਤਵ ਨਹੀਂ ਹੈ, ਕੋਈ ਗੱਲ ਨਹੀਂ ਸੀ, ਲੇਕਿਨ ਹਿੰਦੂ ਸਮਾਜ ਦੀ ਧਾਰਮਿਕ ਭਾਵਨਾ, ਆਸਥਾ ਜਿਹਦੇ ਨਾਲ ਜੁੜੀ ਹੋਈ ਹੈ ਭਗਵਾਨ ਰਾਮ ਜੀ ਦੇ ਨਾਲ, ਉਸ ਮੰਦਿਰ ਨੂੰ ਉਡਾਉਣ ਦੀ ਜੇ ਗੱਲ ਕੀਤੀ ਹੈ, ਉਸ ਨੂੰ ਸ਼ਿਵ ਸੈਨਾ ਹਿੰਦੁਸਤਾਨ ਨੇ ਚੁਣੌਤੀ ਚ ਲਈ ਹੈ। ਜੇ ਹਿੰਦੂ ਸਮਾਜ ਇੱਕ ਹਿਰਨ ਦੀ ਹੱਤਿਆ ਕਰਨ ਦੇ ਖਿਲਾਫ ਖੜਾ ਹੋ ਸਕਦਾ ਹੈ, ਤਾਂ ਜਿਨ੍ਹਾਂ ਨੇ ਰਾਮ ਜਨਮ ਭੂਮੀ, ਰਾਮ ਮੰਦਿਰ ਨੂੰ ਉਡਾਉਣ ਦੀ ਗੱਲ ਕੀਤੀ ਸੀ, ਗੁਰਬੰਤ ਸਿੰਘ ਪੰਨੂ ਜਿਹੜਾ ਪਾਕਿਸਤਾਨ ਦਾ ਪਾਲਤੂ ਕੁੱਤਾ ਹੈ, ਇਹਦੇ ਖਿਲਾਫ ਪੂਰੇ ਹਿੰਦੂ ਸਮਾਜ ਨੂੰ ਇਕਜੁੱਟ ਹੋ ਕੇ ਅਸੀਂ ਅਪੀਲ ਕਰ ਰਹੇ ਹਾਂ ਕਿ ਉਹ ਬਾਹੂਬਲੀ ਹਿੰਦੂ ਸਮਾਜ ਦੇ ਉਹ ਬਾਹੂਬਲੀ ਜਿਹੜਾ ਕਿ ਕੁਝ ਵੀ ਕਰ ਸਕਦੇ ਹੈ, ਉਹਨਾਂ ਨੂੰ ਅਪੀਲ ਹੈ ਕਿ ਇਹਨਾਂ ਨੂੰ ਇਸ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਏ, ਇਸ ਨੂੰ ਇਹਦੀ ਔਕਾਤ ਪਤਾ ਲੱਗੇ ਕਿ ਜੇ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਤੀ ਕੋਈ ਇਸਨੇ ਗੱਲ ਕੀਤੀ ਹੈ ਤਾਂ ਉਹਦੀ ਸਜ਼ਾ ਦੇ ਤੌਰ ਤੇ ਇਹਦੀ ਗਰਦਨ ਉਤਾਰ ਦਿੱਤੀ ਜਾਣੀ ਚਾਹੀਦੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ।